ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਰੇ- ਰੇਲਵੇ ਸਟੇਸ਼ਨ ਲਾਲੜੂ ਦੀਆਂ ਹੈਗੀਆਂ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਪੰਜ ਬੋਗੀਆਂ ਟਰੈਕ ਤੋਂ ਉਤਰ ਗਈਆਂ, ਜਿਸ ਕਾਰਨ ਘੰਟਿਆਂ ਬੱਧੀ ਰੇਲਵੇ ਆਵਾਜਾਈ ਠੱਪ ਰਹੀ ਹੈ। ਔਰ ਦੱਸ ਦਈਏ ਕਿ ਮੌਕੇ ਤੇ ਫਾਇਰ ਬ੍ਰਿਗੇਡ ਔਰ ਆਲਾ ਅਧਿਕਾਰੀ ਪਹੁੰਚੇ ਹੋਏ ਆ। ਔਰ ਦੱਸ ਦਈਏ ਕਿ ਪੰਜ ਡੱਬਿਆਂ ਡੱਬੇ ਜੋ ਬੋਗੀਆਂ ਸੀਗੀਆਂ, ਉਹਨਾਂ ਵਿੱਚ ਪੈਟਰੋਲ ਲੈ ਕੇ ਜਾਇਆ ਜਾ ਰਿਹਾ ਸੀ ਔਰ ਅਚਾਨਕ ਜੋ ਰੇਲਵੇ ਟਰੈਕ ਤੋਂ ਉਤਰ ਗਏ ਔਰ ਵੱਡਾ ਹਾਦਸਾ ਹੋਣ ਤੋਂ ਟਲਿਆ। ਇਸ ਵੇਲੇ ਦੀ ਵੱਡੀ ਖਬਰ ਰੇਲਵੇ ਸਟੇਸ਼ਨ ਲਾਲੜੂ ਤੋਂ ਸਾਂਝੀ ਕੀਤੀ ਜਾ ਰਹੀ, ਜਿੱਥੇ ਪੰਜ ਬੋਗੀਆਂ ਤੇਲ ਦੀਆਂ, ਪੈਟਰੋਲ ਦੀਆਂ ਭਰੀਆਂ ਪੰਜ ਬੋਗੀਆਂ ਜੋ ਨੀਚੇ ਉਤਰ ਗਈਆਂ। ਦੱਸਦੀ ਕਿ ਵੱਡਾ ਹਾਦਸਾ ਹੋਣ ਤੋਂ ਟਲਿਆ। ਹਜੇ ਤੱਕ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਰੇਲਵੇ ਦੇ ਆਲਾ ਅਧਿਕਾਰੀ ਅਤੇ ਫਾਇਰ ਬ੍ਰਿਗੇਡ ਸਮੇਤ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਰੇਲਵੇ ਸਟੇਸ਼ਨ ਲਾਲੜੂ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਕਰੀਬ ਦੋ ਵਜੇ ਅੱਜ ਦੱਸਿਆ ਜਾ ਰਿਹਾ ਕਿ ਰੇਲਵੇ ਟਰੈਕ ਦੇ ਡੱਬੇ ਜਿਹੜੇ ਹੈਗੇ ਆ ਪੈਟਰੋਲ ਲੈ ਕੇ ਜਾ ਰਹੇ ਸੀ, ਕੰਟੇਨਰ ਟਾਈਪ, ਟੈਂਕਰ ਟਾਈਪ ਜੋ ਡੱਬੇ ਹੈਗੇ ਆ, ਉਹ ਲੈ ਕੇ ਜਾ ਰਹੇ ਸੀ ਪੈਟਰੋਲ ਔਰ ਅਚਾਨਕ ਪੰਜ ਡੱਬੇ ਦੱਸਿਆ ਜਾ ਰਿਹਾ ਹੈ ਕਿ ਰੇਲਵੇ ਟਰੈਕ ਤੋਂ ਨੀਚੇ ਉਤਰ ਗਏ। ਗਨੀਮਤ ਇਹ ਰਹੀ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਔਰ ਮੌਕੇ ਤੇ ਫਾਇਰ ਬ੍ਰਿਗੇਡ, ਪੁਲਿਸ ਪ੍ਰਸ਼ਾਸਨ ਅਤੇ ਰੇਲਵੇ ਦੇ ਆਲਾ ਅਧਿਕਾਰੀ ਪਹੁੰਚੇ ਅਤੇ ਜਾਂਚ ਕੀਤੀ ਜਾ ਰਹੀ ਕਿ ਇਸ ਹਾਦਸੇ ਦੇ ਕੀ ਕਾਰਨ ਹਨ। ਮੌਕੇ ਦੀਆਂ ਤਸਵੀਰਾਂ ਰੇਲਵੇ ਸਟੇਸ਼ਨ ਲਾਲੜੂ ਤੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਦੇਖ ਸਕਦੇ ਕਿ ਕਿਸ ਤਰੀਕੇ ਰੇਲਵੇ ਦੇ ਡੱਬੇ ਜਿਹੜੇ ਹੈਗੇ ਆ, ਟੈਂਕਰ ਟਾਈਪ ਜਿਹੜੇ ਬੋਗੀਆਂ ਹੈਗੀਆਂ, ਉਹ ਨੀਚੇ ਉਤਰ ਗਈਆਂ ਔਰ ਪੈਟਰੋਲ ਨਾਲ ਭਰੀਆਂ ਹੋਈਆਂ ਪੰਜ ਬੋਗੀਆਂ ਜਿਹੜੀਆਂ ਨੀਚੇ ਉਤਰ ਗਈਆਂ। ਇਹ ਦੇਖ ਸਕਦੇ ਕਿ ਇੱਕ ਵੱਡਾ ਹਾਦਸਾ ਹੋ ਸਕਦਾ ਸੀ, ਪਰ ਪਲਟੀ ਨਹੀਂ ਹੋਈਆਂ ਔਰ ਰੇਲਵੇ ਟਰੈਕ ਤੋਂ ਨੀਚੇ ਉਤਰੀਆਂ ਹੋਈਆਂ। ਲਾਲੜੂ ਰੇਲਵੇ ਸਟੇਸ਼ਨ ਦੀਆਂ ਲਾਈਵ ਤਸਵੀਰਾਂ, ਜਿੱਥੇ ਕਈ ਘੰਟਿਆਂ ਤੱਕ ਰੇਲਵੇ ਆਵਾਜਾਈ ਜਿਹੜੀ ਠੱਪ ਹੈ ਔਰ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ, ਰੇਲਵੇ ਦੇ ਜਿਹੜੇ ਉੱਚ ਅਧਿਕਾਰੀ ਪਹੁੰਚੇ ਔਰ ਤਫਤੀਸ਼ ਕੀਤੀ ਜਾ ਰਹੀ ਕਿ ਇਸ ਹਾਦਸੇ ਦਾ ਕੀ ਕਾਰਨ ਹੈਗਾ। ਅਜੇ ਤੱਕ ਹਾਦਸੇ ਦਾ ਕਾਰਨ ਨਹੀਂ ਪਤਾ ਲੱਗ ਸਕਿਆ। ਦੇਖ ਸਕਦੇ ਕਿ ਕਿਸ ਤਰੀਕੇ ਰੇਲਵੇ ਦੇ ਡੱਬੇ ਜਿਹੜੇ ਹੈਗੇ, ਰੇਲ ਲਾਈਨ ਦੇ ਡੱਬੇ ਜਿਹੜੇ ਹੈਗੇ ਨੀਚੇ ਉਤਰੇ ਹੋਏ ਆ ਔਰ ਪੈਟਰੋਲ ਲੈ ਕੇ ਜਿਹੜੇ ਚੰਡੀਗੜ੍ਹ ਨੂੰ ਆ ਰਹੇ ਸੀ ਔਰ ਮੌਕੇ ਦੀਆਂ ਤਸਵੀਰਾਂ ਲਾਲੜੂ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ।